ਪਤਾ ਨਹੀਂ ਇੱਧਰ ਕੀ ਨੰਬਰ ਹੈ।
ਇੱਕ ਵਾਰੀ ਅੱਗ ਕੰਟਰੋਲ ਹੋ ਗਿਆ, ਬਾਹਰ ਕੱਢਣ ਨੂੰ ਹਾਈ ਵੀ ਆਇਆ ਤਾਂ ਉੱਥੇ ਲਿਖਿਆ ਉਹਨਾਂ ਨੇ। ਕੀਤਾ ਫੋਨ ਹੋਣਾ ਬਚਾਅ ਹੋ ਗਿਆ, ਚਲੋ ਜਾਨ ਦਾ।
ਬਸ ਬਸ ਬਸ, ਬੜੀ ਹੈ, ਬੜੀ ਹੈ, ਬੜੀ ਹੈ, ਰਹਿਣ ਦੇ।
ਹੁਣੇ ਹੁਣੇ ਇੱਥੇ ਸਾਹੋਵਾਲ ਪਿੰਡ ਬਾਈਪਾਸ ਦੀਨਾਨਗਰ ਤੇ ਇੱਕ ਅਮੇਜ਼ ਕਾਰ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਜਿਹੜੇ ਆ ਪਠਾਨਕੋਟ ਨਿਵਾਸੀ ਅੰਮ੍ਰਿਤਸਰ ਤੋਂ ਆ ਰਹੇ ਸੀ, ਜੋ ਇਹਨਾਂ ਦੀ ਗੱਡੀ ਨੂੰ ਅਚਾਨਕ ਅੱਗ ਲੱਗੀ ਹੈ। ਅੱਗ ਲੱਗਣ ਕਰਕੇ ਇਹ ਵਿਚਾਰੇ ਬੜੀ ਮੁਸ਼ਕਲ ਨੀਚੇ ਉਤਰ ਕੇ ਬਚ ਗਏ ਆ। ਅੱਗ ਜਿਹੜੀ ਆ ਪੂਰੀ ਗੱਡੀ ਨੂੰ ਲੱਗ ਗਈ ਆ ਔਰ ਫਾਇਰ ਬ੍ਰਿਗੇਡ ਬੁਲਾ ਕੇ ਇਹਨਾਂ ਦਾ ਜਿਹੜਾ ਪੂਰਾ ਆਪਾਂ ਗੱਡੀ ਨੂੰ ਅੱਗ ਬੁਝਾਤੀ ਹੈ, ਬਟ ਇਹ ਪੂਰਾ ਨੁਕਸਾਨ ਹੋ ਗਿਆ ਗੱਡੀ ਦਾ। ਇਹਨੂੰ ਸਾਈਡ ਤੇ ਕਰਤਾ। ਮੌਕੇ ਤੇ ਫਾਇਰ ਬ੍ਰਿਗੇਡ ਹੋਰ ਜਿਹੜੇ ਰਾਹਗੀਰ ਹੈ, ਪਿੰਡ ਦੇ ਲਾਗੇ ਵਾਸੀ ਹੈ, ਉਹਨਾਂ ਨੇ ਆ ਕੇ ਹੈਲਪ ਕਰਕੇ ਸਾਡੇ ਐਸਐਸਐਫ ਦੀ ਗੱਡੀਆਂ ਪੁਲਿਸ ਦੀਆਂ ਮੌਕੇ ਤੇ ਪਹੁੰਚ ਗਈਆਂ ਸੀ, ਜਿਨ੍ਹਾਂ ਨੇ ਟ੍ਰੈਫਿਕ ਮੈਨੇਜ ਕੀਤੀ ਹੈ। ਔਰ ਜਿਹੜੇ 'ਚ ਖੁਸ਼ਕਿਸਮਤੀ ਦੀ ਗੱਲ ਇਹ ਹੈ ਵੀ ਜਿਹੜੇ ਇਹਦੇ ਵਿੱਚ ਸਵਾਰ ਸਨ ਉਹ ਬਿਲਕੁਲ ਸੇਫ ਨੇ। ਇਹ ਜਿਹੜਾ ਐਕਸੀਡੈਂਟ ਕੁਦਰਤੀ ਜਿਹੜਾ ਐਕਸੀਡੈਂਟ ਹੈ ਜਾਂ ਅੱਗ ਲੱਗਣ ਵਾਲਾ ਜੋ ਘਟਨਾ ਹੋਈ ਹੈ, ਬੜੇ ਕੁਦਰਤੀ ਹੋਈ ਹੈ। ਸੋ ਮੌਕੇ ਤੇ ਪੁਲਿਸ ਪਹੁੰਚ ਗਈ ਹੈ, ਸਾਰੀ ਸਿਚੁਏਸ਼ਨ ਜਿਹੜੀ ਸ਼ਾਂਤੀ। Thank you.